ਓ ਮਾਈ ਗੋਡ, ਇੰਨਾ ਮੀਂਹ!
ਬਾਹਲਾ ਰੱਖਾ, ਬਾਹਲਾ ਨਹੀਂ।
ਲੋ ਦੇਖੋ ਜੀ ਸਾਡੇ ਮੀਂਹ ਦੇ ਨਜ਼ਾਰੇ, ਬਹੁਤ ਜ਼ਿਆਦਾ ਮੀਂਹ ਹੈ। ਅੰਦਰ ਤਾਂ ਮੈਨੂੰ ਪਤਾ ਹੀ ਨਹੀਂ ਲੱਗਿਆ ਵੀ ਇੰਨਾ
ਹੋਰ ਬਾਹਲਾ ਨਹੀਂ ਹੋ ਗਿਆ, ਧੂੰਆਂ ਰੋਲ ਹੋਇਆ ਪਿਆ।
ਆਹ ਤਾਂ ਅੰਦਰ ਨੂੰ ਵੀ ਪਾਣੀ ਪਿਆ। ਸਹੀ ਗੱਲ ਹੈ, ਬਹੁਤ ਹੈਵੀ ਹੋ ਗਈ। ਹੈਵੀ ਰੇਨ ਹੈ, ਹੈਵੀ ਰੇਨ।
ਤੂੰ ਤਾਂ ਇੱਥੇ ਰਹਿ ਅੱਜ।
ਲੈ
ਹੋਰ
ਉਧਰ ਦੇਖ ਕੇ ਆਵਾਂ, ਬੂਟਿਆਂ ਨੂੰ ਦੇਖੀਏ ਖੁਸ਼ ਹੁੰਦਿਆਂ ਨੂੰ।
ਹੋਰ ਅੱਜ ਮੈਂ ਆਖਿਆ ਮਾੜੀ ਤੁਸੀਂ
ਉਹ ਗੇਟ ਖੁੱਲਾ ਪਿਆ ਹੱਟ ਦਾ, ਗਿੱਲਾ ਹੋ ਗਿਆ ਸਾਰਾ ਹੀ। ਲਓ ਜੀ ਦੇਖੋ ਇੰਨਾ ਮੀਂਹ ਆ ਰਿਹਾ, ਇੰਨਾ ਮੀਂਹ ਆ ਰਿਹਾ। ਉਹਦੇ ਸ਼ੈੱਡ ਤੋਂ ਪਾਣੀ ਦੇਖੋ ਕਿੰਨਾ, ਬਹੁਤ ਜ਼ਿਆਦਾ, ਬਾਹਲਾ ਹੀ ਜ਼ਿਆਦੇ ਹੈ।
ਬਾਹਲਾ ਨਹੀਂ। ਹੋਰ
ਲਾਨ ਤਾਂ ਭਰਨ ਵਾਲਾ ਵੀ ਹੋ ਗਿਆ, ਲਾਨ ਤਾਂ ਭਰਨ ਵਾਲਾ ਵੀ ਹੋ ਗਿਆ।
ਹੋਰ
ਉਹ ਬੂਟਿਆਂ ਦੇ ਨਾ ਪਾਮ ਦੀਆਂ ਜੜ੍ਹਾਂ ਚੋਂ ਪਾਣੀ ਬਾਹਰ ਨੂੰ ਆਉਣ ਲੱਗ ਗਿਆ। ਹੂੰ, ਬਹੁਤ ਜ਼ਿਆਦਾ।
ਬਾਹਲਾ ਰੱਖਾ ਹੈ। ਇੰਨਾ ਫਰੀਦਕੋਟ ਤਾਂ ਮੀਂਹ ਪਿਆ ਹੀ ਨਹੀਂ,
ਮੈਂ ਤਾਂ ਸਹੀ ਗੱਲ ਆ, ਤਾਂ ਪਹਿਲੀ ਵਾਰ ਇੰਨੀ ਹੈਵੀ ਬਾਰਿਸ਼ ਆਈ ਹੈ।
ਇੰਨਾ ਕਦੇ ਨਹੀਂ ਆਇਆ,
ਹਾਂ, ਅੱਜ ਤਾਂ ਮੈਨੂੰ ਲੱਗਦਾ ਜਾਂਦੀ ਵਾਰ ਦੇ ਕੂੜੇ ਚਾਹੀਦੇ ਐ।
ਇੰਨਾ ਮੀਂਹ ਪਿਆ ਹੀ ਨਹੀਂ ਕਿਤੇ।
ਸਹੀ ਗੱਲ ਹੈ, ਅੱਜ ਤਾਂ ਮੈਂ ਪਹਿਲੀ ਵਾਰ ਆਹ ਗਰਮੀ ਦੇ ਵਿੱਚ ਪਹਿਲੀ ਵਾਰ ਇੰਨਾ ਮੀਂਹ ਦੇਖਿਆ।
ਹਾਂ, ਫਰੀਦਕੋਟ ਇੰਨਾ ਨਹੀਂ ਆਇਆ ਮੀਂਹ ਬਾਹਲਾ, ਅੱਜ ਤਾਂ ਬਠਿੰਡੇ ਨੂੰ ਆਇਆ।
ਹਾਂ, ਬੜਾ ਜ਼ਿਆਦਾ ਆਇਆ ਅੱਜ ਤਾਂ। ਹੂੰ,
ਬਠਿੰਡੇ ਵਾਲਿਆਂ ਦਾ ਤਾਂ ਕੀ ਹਾਲ ਹੋਊਗਾ।
ਉੱਥੇ ਕੀ ਪਤਾ ਹੈਗਾ ਕਿ ਨਹੀਂ, ਕੀ ਪਤਾ ਉੱਥੇ ਨਾ ਹੋਵੇ।
ਹੈਂ? ਹਾਂ
ਤੇ ਬਾਰਿਸ਼ ਉਦਾਂ ਹੀ ਉਸੇ ਸਪੀਡ ਨਾਲ, ਇੱਕ ਸਪੀਡ ਨਾਲ ਹੀ ਆਈ ਜਾ ਰਹੀ ਹੈ। ਜਲ ਥਾਲੀ ਕਰਤਾ ਅੱਜ ਤਾਂ ਸਾਡੇ ਇੱਥੇ। ਦੇਖੋ ਲਾਨ ਚ ਪਾਣੀ ਦੇਖੋ ਉੱਪਰ ਦੀ ਆਉਣਾ ਸ਼ੁਰੂ ਹੋ ਗਿਆ ਉਹ ਬੂਟਿਆਂ ਕੋਲੋਂ। ਪਾਣੀ ਤਾਂ ਉਰੇ ਤੱਕ ਆਉਣ ਲੱਗ ਗਿਆ, ਇੰਨਾ ਪਾਣੀ।
ਹੈਂ,
ਦੇਖੋ ਵਿਹੜਾ ਕਿਵੇਂ ਭਰ ਗਿਆ।
ਹੋਰ ਅੰਦਰ ਤਾਂ ਆਉਣਾ ਹੀ ਨਹੀਂ,
ਤੇ ਹੌਲੀ ਜਾ ਰਿਹਾ ਨਾ ਬਾਹਰ, ਹੌਲੀ ਜਾ ਰਿਹਾ ਆ, ਉਰੇ ਤੱਕ ਆ ਗਿਆ ਲੈ।
ਬਾਹਰ ਖੋਲਣ ਵਾਲਾ
ਹਾਂ, ਗੇਟ ਖੋਲਣ ਵਾਲਾ ਨਾ, ਪਰ ਭਿੱਜ ਜਾਂਗੇ, ਭਿੱਜ ਜਾਂਗੇ ਨਾ।
ਗੇਟ ਖੁੱਲ ਜੇ ਨਾ ਫੇਰ ਜਾਵੇ। ਹਾਂ,
ਪਰ ਬੀਬੀ ਹਵਾ ਚੱਲਦੀ ਹੈ, ਗੇਟ ਨਾ ਉਹ ਹੋ ਜਾਊਗਾ,
ਹਵਾ ਨਾਲ
ਕੁਛ ਨਹੀਂ ਹੁੰਦਾ, ਹੌਲੀ ਹੌਲੀ ਨਿਕਲੀ ਜਾਊਗਾ, ਹਵਾ ਨਾਲ ਗੇਟ ਖੜਕੂਗਾ।
ਬਾਹਰ ਬਾਹਰ ਕਰ ਦਿੰਦੀ ਤੇ ਧੋਤੀ ਜਾਂਦੀ ਕਾਰ ਕਾਰ।
ਕੀ? ਲਓ ਜੀ, ਰਾਤ ਦੇ ਵੱਜ ਗਏ ਆ ਹੁਣ ਸਾਢੇ ਅੱਠ ਤੇ ਹੁਣ ਅਸੀਂ ਖਾਣਾ ਵਗੈਰਾ ਖਾ ਲਿਆ, ਪਰ ਵਲੌਗ ਹੈ ਜਿਹੜਾ ਉਹ ਮੈਂ ਹਜੇ ਤੱਕ ਨਹੀਂ ਬਣਾ ਸਕੀ ਪੂਰਾ, ਕਿਉਂਕਿ ਟਾਈਮ ਹੀ ਨਹੀਂ ਲੱਗਿਆ।
ਬਹੁਤ ਜ਼ਿਆਦਾ ਟਾਈਟ ਸ਼ਡਿਊਲ ਚੱਲਦਾ ਰਹਿੰਦਾ ਸਾਰਾ ਦਿਨ। ਤੇ ਹੁਣ ਮੈਂ ਬਸ ਥੋੜ੍ਹੀ ਦੇਰ ਦੇ ਵਿੱਚ ਤੁਹਾਡੇ ਨਾਲ ਗੱਲ ਕਰਦੀ ਹਾਂ। ਅੱਜ ਇੱਕ ਟੌਪਿਕ ਹੈ ਜਿਹੜਾ ਉਹ ਇਹ ਹੈ ਕਿ ਇੱਕ ਭੈਣ ਦਾ ਨਾ ਮੈਨੂੰ ਕਮੈਂਟ ਆਇਆ ਸੀਗਾ ਕਿ ਵੀ ਜੇ ਮੇਕਅਪ ਕਰਦੇ ਹਾਂ ਤਾਂ ਦੁਨੀਆ ਕਹਿੰਦੀ ਹੈ ਕਿ ਇਹਨੂੰ ਕੀ ਲੋੜ ਆ ਮੇਕਅਪ ਕਰਨ ਦੀ, ਕਿਹਨੂੰ ਕਰਕੇ ਦਿਖਾਉਣ ਦੀ ਹੈ। ਤਾਂ ਕਹਿੰਦੇ ਤੁਹਾਡੇ ਦੱਸੋ ਇਹਦੇ ਬਾਰੇ ਕੀ ਵਿਚਾਰ ਹੈ। ਤੇ ਮੇਰੇ ਵਿਚਾਰ ਵੈਸੇ ਤਾਂ ਇੰਨੇ ਚਿਰ ਦੇ ਵਿੱਚ ਤੁਸੀਂ ਜਾਣ ਗਏ ਹੋ, ਕਿੰਨੀ ਦੇਰ ਹੋ ਗਈ ਮੈਨੂੰ ਇਸ ਤਰ੍ਹਾਂ ਦੇ ਵਲੌਗ ਪਾਉਂਦੀ ਨੂੰ। ਭੈਣਾਂ ਨੂੰ ਮੇਰੀ ਜਿਹੜੀ ਥਿੰਕਿੰਗ ਹੈ, ਮੇਰੇ ਜਿਹੜੇ ਥਾਟ ਨੇ, ਉਹਨਾਂ ਬਾਰੇ ਚੰਗੀ ਤਰ੍ਹਾਂ ਪਤਾ ਹੈ ਕਿ ਮੇਰੇ ਇਹਨਾਂ ਬਾਰੇ ਕੀ ਵਿਚਾਰ ਨੇ। ਬਾਕੀ ਮੈਂ ਹੁਣ ਬਸ ਤੁਹਾਨੂੰ ਪੰਜ ਮਿੰਟ ਦੇ ਵਿੱਚ ਹੀ ਦੁਬਾਰਾ ਮਿਲਦੀ ਹਾਂ ਤੇ ਇਹਦੇ ਬਾਰੇ ਅੱਜ ਤੁਹਾਡੇ ਨਾਲ ਮੈਂ ਗੱਲਬਾਤ ਕਰਦੀ ਹਾਂ, ਤੇ ਫਿਰ ਤੁਸੀਂ ਇਹਦੇ ਤੇ ਆਪਣੇ ਵਿਊਜ਼ ਵੀ ਜ਼ਰੂਰ ਦੇਣੇ ਆ, ਠੀਕ ਹੈ ਜੀ, ਆਪਣੇ ਕਮੈਂਟ ਵੀ ਜ਼ਰੂਰ ਦੇਣੇ ਆ। ਤੇ ਉਸ ਤੋਂ ਪਹਿਲਾਂ ਮੈਂ ਇੱਕ ਤੁਹਾਡੇ ਨਾਲ ਗੱਲ ਕਰਦੀ ਹਾਂ ਕਿ ਮੈਂ ਨਾ ਇੱਕ ਵਲੌਗ ਪਾਇਆ ਸੀਗਾ ਕਿ ਮੈਂ ਤਾਂ ਸਿਰਫ ਉਹ ਲਾਉਣੀ ਹੈਗੀ ਆ, ਵੇਸਣ ਲਾ ਲੈਂਦੀ ਆ, ਤੇ ਜਾਂ ਮੈਂ ਇੱਕ ਐਕਸਰਸਾਈਜ਼ ਦੱਸੀ ਸੀਗੀ ਕਿ ਤੁਸੀਂ ਰਿੰਕਲਸ ਵਗੈਰਾ ਤੋਂ, ਹਨਾ, ਉਹ ਵੀ ਮੈਂ ਤਾਂ ਬਣਾਇਆ ਸੀਗਾ। ਇੱਕ ਕੁੜੀ ਸੀਗੀ, ਮਤਲਬ ਏਜ ਛੋਟੀ ਹੋਈ ਸੀ ਬੱਤੀ ਪੈਂਤੀ ਸਾਲ, ਕਿ ਉਹਦੇ ਉਹਨੇ ਵਿਚਾਰੀ ਨੇ ਕਮੈਂਟ ਕੀਤਾ ਸੀ ਵੀ ਇਹਦੇ ਬਾਰੇ ਦੱਸਿਓ, ਤਾਂ ਮੈਂ ਤਾਂ ਦੱਸਤਾ ਅੱਜ। ਇਹ ਕਿ ਨਹੀਂ ਪਰਮਜੀਤ ਕੌਰ ਦੀ ਆਈਡੀ ਤੋਂ ਹੈ ਸ਼ਾਇਦ, ਉਹਨਾਂ ਨੇ ਕਮੈਂਟ ਪਾਇਆ, ਕਹਿੰਦੇ ਏਜ ਦਾ ਤਾਂ ਮਤਲਬ ਅਸਰ ਦਿਖਣਾ ਹੀ ਹੈ ਫੇਸ ਤੇ। ਤਾਂ ਮੈਂ ਵੀ ਕਿਹਾ ਕਿ ਦਿਖਣਾ ਹੀ ਹੈ, ਤੁਸੀਂ ਵੀ ਤਾਂ ਕਹਿੰਦੇ ਬੁੱਢੇ ਹੀ ਲੱਗ ਰਹੇ ਹੋ, ਤੁਸੀਂ ਕਿਹੜਾ ਕੋਈ ਜਵਾਨ ਲੱਗ ਰਹੇ ਹੋ। ਤੇ ਦੇਖੋ ਜੀ, ਆਪਾਂ ਤਾਂ ਕੋਈ ਬੁੱਢੇ ਨਹੀਂ ਲੱਗ ਰਹੇ ਤੇ ਨਾ ਮੈਂ ਬੁੱਢੀ ਹੈਗੀ ਆ। ਬੁੱਢੇ ਹੁਣ ਸਾਡੇ ਦੁਸ਼ਮਣ, ਅਸੀਂ ਕਿਉਂ ਬੁੱਢੇ ਹੋਈਏ? ਠੀਕ ਹੈ ਜੀ, ਇਹ ਹੈਗੀ ਆਪਣੀ ਮਜ਼ਾਕ ਦੀ ਗੱਲ। ਸੋ ਕੋਈ ਗੱਲ ਨਹੀਂ ਭੈਣੋ, ਏਜ ਆ ਜਿਹੜਾ ਉਹ ਆਪਣਾ ਅਸਰ ਫੇਸ ਤੇ ਦਿਖਾਉਂਦੀ ਆ, ਕਈਆਂ ਦੇ ਘੱਟ ਦਿਖਾਉਂਦੀ ਆ, ਕਈਆਂ ਦੇ ਥੋੜ੍ਹਾ ਜਿਹਾ ਜ਼ਿਆਦਾ ਦਿਖਾ ਦਿੰਦੀ ਆ, ਹਨਾ, ਤੇ ਉਹ ਸਾਡੀ ਰਹਿਣੀ ਬਹਿਣੀ ਦੇ ਫਰਕ ਨਾਲ ਫਰਕ ਪੈ ਜਾਂਦਾ ਹੁੰਦਾ। ਸੋ ਕੋਈ ਗੱਲ ਨਹੀਂ, ਹਰ ਦਿਨ ਆਪਾਂ ਬੁੱਢੇ ਹੀ ਹੋ ਰਹੇ ਹਾਂ, ਹਰ ਦਿਨ ਆਪਾਂ ਬੁੱਢੇ ਹੋ ਰਹੇ ਹਾਂ। ਜਿਹੜਾ ਨਵਾਂ ਦਿਨ ਚੜ੍ਹਦਾ ਉਹ ਸਾਨੂੰ ਹਰ ਰੋਜ਼ ਬੁਢਾਪੇ ਵੱਲ ਲੈ ਕੇ ਜਾਂਦਾ, ਅਸੀਂ ਜਵਾਨੀ ਵੱਲ ਨਹੀਂ ਜਾ ਰਹੇ। ਜਿਸ ਤਰ੍ਹਾਂ ਹੀ ਇੱਕ ਦਿਨ ਗਿਆ, ਨੈਕਸਟ ਡੇ ਆਇਆ, ਅਸੀਂ ਹੋਰ ਬੁਢਾਪੇ ਦੇ ਨੇੜੇ ਚਲੇ ਜਾਂਦੇ ਹਾਂ, ਹਨਾ। ਸੋ ਬੁਢਾਪਾ ਸਭ ਤੇ ਆਉਣਾ ਹੈ, ਹਰ ਇੱਕ ਲਾਈਫ ਦਾ ਇੱਕ ਫੇਜ਼ ਹੁੰਦਾ ਹੈ, ਅਲੱਗ-ਅਲੱਗ ਫੇਜ਼ ਹੁੰਦੇ ਨੇ, ਹਨਾ, ਬਚਪਨ, ਜਵਾਨੀ ਤੇ ਬੁਢਾਪਾ। ਸੋ ਹਰ ਇੱਕ ਫੇਜ਼ ਦੀ ਆਪਣੀ ਇੱਕ ਗ੍ਰੇਸ ਹੁੰਦੀ ਹੈ। ਇਹ ਕਿਸੇ ਚੀਜ਼ ਨੂੰ ਆਪਾਂ ਮਾੜਾ ਨਹੀਂ ਕਹਿ ਸਕਦੇ। ਬਚਪਨ ਦੀ ਆਪਣੀ ਗ੍ਰੇਸ ਹੈ, ਜਵਾਨੀ ਦੀ ਆਪਣੀ ਗ੍ਰੇਸ ਹੈ ਔਰ ਬੁਢਾਪੇ ਦੀ ਆਪਣੀ ਹੀ ਗ੍ਰੇਸ ਹੈ। ਜੇ ਉਹ ਹਰ ਇੱਕ ਫੇਜ਼ ਦੇ ਵਿੱਚੋਂ ਅਸੀਂ ਬਹੁਤ ਵਧੀਆ ਤਰੀਕੇ ਨਾਲ ਲੰਘੀਏ ਤਾਂ ਹਰ ਇੱਕ ਫੇਜ਼ ਜਿਹੜਾ ਬਹੁਤ ਫੈਂਟਾਸਟਿਕ ਹੈ, ਬਹੁਤ ਅਮੇਜ਼ਿੰਗ ਹੈ, ਬਹੁਤ ਵਧੀਆ ਹੈ। ਪਰ ਡਿਪੈਂਡ ਕਰਦਾ ਕਿ ਤੁਸੀਂ ਉਸ ਚੀਜ਼ ਨੂੰ ਕਿਵੇਂ ਲੈ ਰਹੇ ਹੋ। ਕਈ ਬੁਢਾਪੇ ਤੋਂ ਡਰਦੇ ਰਹਿੰਦੇ ਨੇ, ਤੇ ਕੋਈ ਚੱਕਰ ਨਹੀਂ ਹੈਗਾ, ਆਉਣ ਦਿਓ ਜਿਹੜਾ ਕੁਛ ਆਉਂਦਾ ਤੇ ਆਪਾਂ ਨਿਪਟ ਲਾਂਗੇ ਆਪੇ। ਹਰ ਇੱਕ ਫੇਜ਼ ਨਾਲ ਆਪਾਂ ਨਿਪਟ ਲਵਾਂਗੇ, ਵਧੀਆ ਤਰੀਕੇ ਨਾਲ ਨਿਪਟਾਂਗੇ, ਪੋਜ਼ੀਟਿਵਲੀ ਨਿਪਟਾਂਗੇ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੀ ਹਾਂ ਮੈਂ ਪੰਜ ਮਿੰਟ ਬਾਅਦ ਤੁਹਾਨੂੰ, ਤੇ ਫਿਰ ਆਪਾਂ ਗੱਲ ਕਰਦੇ ਹਾਂ ਉਹ ਭੈਣ ਦੇ ਟੌਪਿਕ ਤੇ।
ਲਓ ਜੀ, ਹੁਣ ਆਪਾਂ ਹੋਏ ਆ ਫ੍ਰੀ ਥੋੜੇ ਜਿਹੇ। ਵੈਸੇ ਤਾਂ ਮੈਂ ਫ੍ਰੀ ਤਾਂ ਸੌਣ ਤੱਕ ਹੁੰਦੀ ਹੀ ਨਹੀਂ ਹੈਗੀ, ਮੇਰਾ ਇਸ ਤਰ੍ਹਾਂ ਹੀ ਚੱਲਦਾ ਰਹਿੰਦਾ ਬਸ, ਸਕੇਜੂਲ ਆਪਣਾ ਬਹੁਤ ਜ਼ਿਆਦਾ ਬਿਜ਼ੀ ਰਹਿੰਦਾ।
ਔਰ ਇਹ ਬਿਜ਼ੀ ਆਪਣੇ ਆਪ ਨੂੰ ਮੈਂ ਕੀਤਾ ਹੋਇਆ, ਜਾਣ ਬੁੱਝ ਕੇ ਕੀਤਾ ਹੋਇਆ, ਹਨਾ। ਲਓ ਜੀ, ਇੱਕ ਭੈਣ ਦਾ ਆਇਆ ਸੀਗਾ ਕਮੈਂਟ, ਸ਼ਾਇਦ ਉਹ ਮੈਨੂੰ ਹੁਣ ਨਾ ਲੱਭੇ, ਮੈਂ ਦੇਖਾਂ ਹੁਣ ਉਸੇ ਬਾਰੇ ਗੱਲ ਕਰਦੀ ਹਾਂ ਜਿਹੜੀ ਆਪਾਂ ਅੰਦਰ ਗੱਲ ਕੀਤੀ ਸੀਗੀ। ਲਓ ਜੀ, ਮੈਨੂੰ ਨਾ ਉਹ ਭੈਣ ਦਾ ਕਮੈਂਟ ਹੁਣ ਲੱਭਿਆ ਨਹੀਂ, ਮੈਂ ਕਾਫੀ ਕੋਸ਼ਿਸ਼ ਕਰੀ, ਮੈਂ ਸਕਰੀਨਸ਼ਾਟ ਵੀ ਲਿਆ ਸੀਗਾ ਪਰ ਮੈਨੂੰ ਲੱਭ ਨਹੀਂ ਰਿਹਾ ਹੁਣ। ਤੇ ਮੈਂ ਜਿਵੇਂ ਤੁਹਾਨੂੰ ਦੱਸਿਆ ਕਿ ਉਹਨਾਂ ਨੇ ਇਹੀ ਕਿਹਾ ਕਿ ਜੇ ਮੇਕਅਪ ਕਰਦੇ ਵੀ ਆ ਤਾਂ ਲੋਕ ਕਹਿੰਦੇ ਨੇ ਕਿ ਇਹਨੂੰ ਕੀ ਜ਼ਰੂਰਤ ਹੈ ਤੇ ਕਿਹਨੂੰ ਦਿਖਾਉਂਦੀ ਹੈ ਮੇਕਅਪ ਕਰਕੇ, ਹੈ ਨਾ। ਵੀ ਤੁਹਾਡੇ ਕੀ ਵਿਚਾਰ ਹੈ? ਦੇਖੋ ਜੀ, ਮੇਰੇ ਵਿਚਾਰ ਮੈਂ ਤੁਹਾਨੂੰ ਦੱਸ ਦਿੰਨੀ ਆ। ਮੇਰੇ ਵਿਚਾਰ ਇਹ ਨੇ ਕਿ ਕੀ ਤੁਹਾਡਾ ਆਪਣਾ ਕੋਈ ਵਜੂਦ ਨਹੀਂ ਹੈਗਾ? ਜਦੋਂ ਤੁਹਾਡੀ ਮੈਰਿਜ ਨਹੀਂ ਹੋਈ ਸੀਗੀ, ਕਿ ਉਦੋਂ ਤੁਸੀਂ ਤਿਆਰ ਨਹੀਂ ਸੀ ਹੁੰਦੇ? ਜੇ ਤੁਸੀਂ ਉਦੋਂ ਤਿਆਰ ਹੁੰਦੇ ਸੀ, ਫਿਰ ਉਹ ਕਿਸ ਲਈ ਹੁੰਦੇ ਸੀ? ਤੁਸੀਂ ਕਿਹਨੂੰ ਦਿਖਾਉਣ ਲਈ ਹੁੰਦੇ ਸੀ? ਤੇ ਆਪਣਾ ਵੀ ਕੋਈ ਵਜੂਦ ਹੈ, ਆਪਣੀ ਵੀ ਕੋਈ ਹਸਤੀ ਹੈ, ਆਪਾਂ ਆਪਣੇ ਲਈ ਜੀ ਰਹੇ ਹਾਂ, ਆਪਾਂ ਕਿਹੜਾ ਮਰ ਗਏ? ਮੈਂ ਪਹਿਲਾਂ ਵੀ ਕਹਿੰਦੀ ਹੁੰਦੀ ਹਾਂ ਵੀ ਜਾਂ ਤਾਂ ਫਿਰ ਸਭ ਕੁਝ ਛੱਡ ਛਡਾ ਕੇ ਨਾਲ ਹੀ ਮਰ ਜਾਂਦੇ, ਮਰਿਆ ਨਾਲ ਕੋਈ ਮਰਦਾ ਨਹੀਂ। ਠੀਕ ਹੈ ਜੀ, ਕੋਈ ਜਿੰਨਾ ਮਰਜ਼ੀ ਨੇੜੇ ਦਾ ਰਿਸ਼ਤਾ ਹੋਵੇ, ਕੋਈ ਮਰਦਾ ਨਹੀਂ ਹੈ, ਜਾਣਾ ਸਭ ਨੇ ਆਪਣੀ ਆਪਣੀ ਭੋਗ ਕੇ ਹੈ। ਤੇ ਕੀ ਜਿਹੜੀ ਵਿਡੋ ਲੇਡੀ ਹੁੰਦੀ ਹੈ, ਕਿ ਉਹਦੀ ਆਪਣੀ ਕੋਈ ਲਾਈਫ ਨਹੀਂ ਹੁੰਦੀ? ਮੈਂ ਨਾ ਬਹੁਤ ਸਾਰੀਆਂ ਭੈਣਾਂ ਦੇ ਮੈਨੂੰ ਫੋਨ ਵੀ ਆਉਂਦੇ ਰਹਿੰਦੇ ਨੇ ਕਿ ਸਾਡਾ ਦਿਲ ਕਰਦਾ ਹੈ ਕਿ ਅਸੀਂ ਤਿਆਰ ਹੋਈਏ। ਜਿਹੜਾ ਬੰਦਾ ਜਿਉਂਦਾ ਹੈ ਉਹਦਾ ਖਾਣ ਨੂੰ ਦਿਲ ਕਰਦਾ, ਉਹਦਾ ਪਹਿਨਣ ਨੂੰ ਦਿਲ ਕਰਦਾ, ਉਹਦਾ ਤਿਆਰ ਹੋਣ ਨੂੰ ਕਿਉਂ ਨਹੀਂ ਜੀ ਕਰੂਗਾ? ਕੀ ਸਿਰਫ ਜਿਹੜਾ ਅਸੀਂ ਤਿਆਰ ਹੁੰਨੇ ਆ ਸਿਰਫ ਆਪਣੇ ਹਸਬੰਡ ਲਈ ਹੁੰਨੇ ਆ? ਜੇ ਆਪਾਂ ਵਿਆਹ ਤੋਂ ਪਹਿਲਾਂ ਹੁੰਦੇ ਸੀ ਫਿਰ ਉਹ ਕਿਹਦੇ ਲਈ ਹੁੰਦੇ ਸੀ? ਅਨਮੈਰਿਡ ਕੁੜੀਆਂ ਜਿਹੜਾ ਤਿਆਰ ਹੁੰਦੀਆਂ ਨੇ ਫਿਰ ਕਿਹਦੇ ਲਈ ਹੁੰਦੀਆਂ ਨੇ? ਅਸੀਂ ਆਪਣੇ ਬੱਚਿਆਂ ਲਈ ਵੀ ਹੁੰਨੇ ਆ। ਸਾਡੇ ਬੱਚੇ ਵੀ ਚਾਹੁੰਦੇ ਨੇ ਕਿ ਸਾਡੀ ਮੰਮੀ ਹੈ ਜਿਹੜੀ ਉਹ ਬਾਕੀਆਂ ਵਾਂਗ ਤਿਆਰ ਹੋਵੇ ਤੇ ਸੋਹਣੀ ਲੱਗੇ। ਇੱਕ ਭੈਣ ਦਾ ਨਾ ਮੈਂ ਮੈਂ ਹੁਣ ਤੁਹਾਨੂੰ ਦੱਸ ਦਿੰਨੀ ਹਾਂ, ਇੱਕ ਭੈਣ ਦਾ ਕਮੈਂਟ ਆਇਆ ਸੀਗਾ, ਕਹਿੰਦੇ ਇਦਾਂ ਕਰਕੇ ਮੇਰੇ ਹਸਬੰਡ ਨੂੰ ਵੀ ਕਈ ਸਾਲ ਹੋ ਗਏ ਡੈਥ ਹੋਈ ਨੂੰ, ਮੇਰਾ ਬੇਟਾ ਹੈ ਤੇ ਮੇਰਾ ਬੇਟਾ ਜਦੋਂ ਮੈਨੂੰ ਕਿਤੇ ਨਾਲ ਜਾਣਾ ਹੁੰਦਾ ਤੇ ਮੇਰੇ ਬੇਟੇ ਨੂੰ ਲੱਗਦਾ ਕਿ ਮੰਮੀ ਮੇਰੀ ਤਿਆਰ ਹੋ ਕੇ ਜਾਵੇ ਔਰ ਮੇਕਅਪ ਕਰਕੇ ਜਾਵੇ। ਸੋ ਬੱਚੇ ਚਾਹੁੰਦੇ ਨੇ ਕਿ ਸਾਡੀ ਮਦਰ ਹੈ ਜਿਹੜੀ ਉਹ ਸਾਡੇ ਨਾਲ ਸੋਹਣੀ ਲੱਗੇ, ਠੀਕ ਹੈ ਜੀ। ਤੇ ਕਈ ਭੈਣਾਂ ਕਹਿੰਦੀਆਂ ਨੇ ਕਿ ਸਾਡਾ ਦਿਲ ਕਰਦਾ ਤਿਆਰ ਹੋਣ ਨੂੰ, ਤੇ ਮੈਂ ਬਹੁਤ ਉਹਨਾਂ ਨੂੰ ਕਹਿੰਦੀ ਆ ਕਿ ਤੁਹਾਡਾ ਦਿਲ ਕਰਦਾ ਤਾਂ ਤੁਸੀਂ ਤਿਆਰ ਹੋਵੋ। ਹੁਣ ਮੈਂ ਤੁਹਾਨੂੰ ਕਹਿੰਦੀ ਆ ਕਿ ਮੈਂ ਤਿਆਰ ਹੁੰਨੀ ਆ, ਮੈਂ ਮੇਕਅਪ ਕਰਦੀ ਆ, ਤੁਸੀਂ ਮੈਨੂੰ ਡੇਲੀ ਦੇਖਦੇ ਹੋ ਹਨਾ, ਪਰ ਤੁਸੀਂ ਮੇਰੇ ਕੀ ਮੇਕਅਪ ਕੀਤਾ ਦੇਖਦੇ ਹੋ? ਕੀ ਕੀਤਾ ਹੁੰਦਾ ਮੇਰੇ ਮੇਕਅਪ? ਕੰਨਾਂ 'ਚ ਤਾਂ ਮੇਰੇ ਕਦੇ ਕੁਝ ਪਾਇਆ ਨਹੀਂ ਹੋਇਆ। ਇੱਕ ਭੈਣ ਨੇ ਕਮੈਂਟ ਵੀ ਕੀਤਾ ਸੀ ਵੀ ਭੈਣੇ ਤੁਸੀਂ ਪਾਇਆ ਕਰੋ, ਪਰ ਮੈਂ ਪਾ ਸਕਦੀ ਆ, ਇਹੋ ਜਿਹੀ ਕੋਈ ਗੱਲ ਨਹੀਂ ਆ ਕਿ ਮੈਂ ਇਸ ਲਈ ਨਹੀਂ ਪਾਉਂਦੀ ਕਿ ਦੇਸ਼ ਦੇ ਪਾਪਾ ਚਲੇ ਗਏ ਮੈਂ ਤਾਂ ਨਹੀਂ ਪਾਉਂਦੀ। ਨਹੀਂ, ਇਹੋ ਜਿਹੀ ਕੋਈ ਗੱਲ ਨਹੀਂ ਕਿ ਮੈਂ ਤਾਂ ਨਹੀਂ ਪਾਉਂਦੀ, ਬਸ ਮੈਂ ਵੈਸੇ ਹੀ ਗਰਮੀ ਕਰਕੇ ਮੈਂ ਉਹ ਉਤਾਰ ਕੇ ਰੱਖ ਰੱਖੇ ਨਹੀਂ। ਪਰ ਮੈਂ ਹੋਰ ਕੀ ਮੇਕਅਪ ਕਰਦੀ ਆ? ਤੁਸੀਂ ਮੇਰੇ ਕੀ ਮੇਕਅਪ ਕੀਤਾ ਦੇਖਿਆ ਹੋਇਆ? ਇਹਨੂੰ ਕੀ ਮੇਕਅਪ ਕਹਿੰਦੇ ਨੇ? ਕੀ ਕੋਈ ਆਪਾਂ ਲਿਪਾ ਪੋਚੀ ਕਰਦੇ ਆ ਵੀ ਬਹੁਤ ਲਿਪਾ ਪੋਚੀ ਕਰ ਲਈ? ਤੁਸੀਂ ਜਾ ਰਹੇ ਹੋ ਕਿਤੇ, ਤਿਆਰ ਹੋ ਕੇ ਜਾ ਰਹੇ ਹੋ, ਤੁਸੀਂ ਬਾਲ ਵਾਹ ਲਏ, ਕੱਜਲ ਪਾ ਲਿਆ, ਹਲਕੀ ਜਿਹੀ ਲਿਪਸਟਿਕ ਲਾ ਲਈ, ਤੇ ਉਹਦੇ ਨਾਲ ਕੀ ਬਹੁਤ ਜ਼ਿਆਦਾ ਮੇਕਅਪ ਹੋ ਗਿਆ? ਇਦੋਂ ਵੱਧ ਤਾਂ ਅਨਮੈਰਿਡ ਕੁੜੀਆਂ ਕਰੀ ਫਿਰਦੀਆਂ ਨੇ। ਤੁਸੀਂ ਤਾਂ ਆਪਣੇ ਬੱਚਿਆਂ ਦੀਆਂ ਮਾਵਾਂ ਹੋ, ਜੇ ਤੁਸੀਂ ਕਰਦੀਆਂ ਹੋ, ਤੁਸੀਂ ਬੱਚਿਆਂ ਦੀਆਂ ਮਾਵਾਂ ਹੋ, ਕਿਉਂ ਨਹੀਂ ਕਰਨਾ? ਮੈਨੂੰ ਨਾ ਜੀ ਹੁਣ ਤੱਕ ਚਲੋ ਠੀਕ ਆ ਵੀ ਮੇਰੇ ਸਾਹਮਣੇ ਤਾਂ ਕਿਸੇ ਨੇ ਨਹੀਂ ਗੱਲ ਕੀਤੀ, ਪਰ ਮੈਨੂੰ ਪਤਾ ਹੈ ਪਿੱਠ ਪਿੱਛੇ ਕੋਈ ਛੱਡਦਾ ਨਹੀਂ ਹੁੰਦਾ, ਤੇ ਆਪਾਂ ਪਿੱਠ ਪਿੱਛੇ ਵਾਲਿਆਂ ਦੀ ਪਰਵਾਹ ਨਹੀਂ ਕਰਦੇ, ਕਿਉਂਕਿ ਪਿੱਠ ਪਿੱਛੇ ਤਾਂ ਰਾਜੇ ਰਾਣਿਆਂ ਨੂੰ ਕਿਸੇ ਨੇ ਨਹੀਂ ਬਖਸ਼ਿਆ, ਤੇ ਆਪਾਂ ਤਾਂ ਹੈ ਹੀ ਕਿਹੜੇ ਬਾਗ ਦੀ ਮੂਲੀ ਆ। ਤੇ ਇਸ ਕਰਕੇ ਹੁਣ ਤੱਕ ਆਦੇਸ਼ ਦੇ ਪਾਪਾ ਤੋਂ ਬਾਅਦ ਮੈਨੂੰ ਸਿਰਫ ਇੱਕ ਪਰਸਨ ਮਿਲਿਆ ਜਿਹਨੇ ਇਹ ਗੱਲ ਕਹੀ ਕਿ ਪੁੱਤਾਂ ਦੀਆਂ ਮਾਵਾਂ ਤਾਂ ਸਦਾ ਸੁਹਾਗਣਾਂ ਹੁੰਦੀਆਂ ਨੇ। ਮੈਨੂੰ ਉਹਦੀ ਗੱਲ ਇੰਨੀ ਚੰਗੀ ਲੱਗੀ, ਬਸ ਪੁੱਛੋ ਹੀ ਨਾ, ਬਹੁਤ ਜ਼ਿਆਦਾ। ਤੁਹਾਨੂੰ ਨਾ ਇਸ ਸਿਚੁਏਸ਼ਨ ਦੇ ਵਿੱਚ ਬਹੁਤ ਸਪੋਰਟ ਦੀ ਲੋੜ ਹੁੰਦੀ ਹੈ। ਤੁਹਾਨੂੰ ਉਹ ਬੰਦਾ ਚੰਗਾ ਲੱਗਦਾ ਜਿਹੜਾ ਤੁਹਾਨੂੰ ਬਹੁਤ ਸਪੋਰਟ ਕਰਦਾ ਹੈ ਔਰ ਪੋਜ਼ਿਟਿਵਲੀ ਗੱਲ ਕਰਦਾ ਤੁਹਾਡੇ ਨਾਲ, ਤੇ ਤੁਹਾਨੂੰ ਇਸ ਤਰ੍ਹਾਂ ਮੋਟੀਵੇਟ ਕਰਦਾ ਹੈ ਕਿ ਤੁਸੀਂ ਅੱਛਾ ਜੀਓ। ਔਰ ਮੈਨੂੰ ਇੱਕੋ ਹੀ ਪਰਸਨ ਮਿਲਿਆ, ਉਹ ਪਰਸਨ ਆਪਣੇ ਗੁਆਂਢੀ ਨੇ, ਜਿਹੜੇ ਆਂਟੀ ਮਾਸੀ ਜੀ ਨੇ, ਸਾਡੇ ਮਾਸੀ ਜੀ ਕਹਿਣੀ ਆ ਕਿਉਂਕਿ ਉਹਨਾਂ ਦੇ ਪੇਕੇ ਤੇ ਬੀਬੀ ਦੇ ਪੇਕੇ ਇੱਕ ਥਾਂ ਨੇ। ਉਹ ਸਾਡੇ ਮਾਸੀ ਜੀ ਨੇ ਜਿਹੜੇ ਆਏ ਕੈਨੇਡਾ ਨੇ, ਤੇ ਉਹਨਾਂ ਨੇ ਇਹ ਗੱਲ ਕਹੀ ਸੀ ਤੇ ਮੈਨੂੰ ਉਹਨਾਂ ਦੇ ਵਰਡ ਜਿਹੜੇ ਕਦੇ ਨਹੀਂ ਭੁੱਲਦੇ, ਔਰ ਮੈਨੂੰ ਉਹ ਗੱਲ ਬਹੁਤ ਜ਼ਿਆਦਾ ਚੰਗੀ ਕਹੀ ਸੀਗੀ, ਬਹੁਤ ਚੰਗੀ ਲੱਗੀ ਸੀ ਮੈਨੂੰ ਉਹਨਾਂ ਦੀ ਗੱਲ ਇਹ। ਪਰ ਅੱਜ ਤੱਕ ਹੋਰ ਕਿਸੇ ਨੇ ਨਹੀਂ ਕਿਹਾ। ਹੋਰ ਕਿਸੇ ਨੇ ਤਾਂ ਨਹੀਂ ਕਿਹਾ ਕਿ ਸ਼ਾਇਦ ਕਿਸੇ ਨੂੰ ਵੀ ਮੇਰਾ ਇਹ ਰੂਪ ਪਸੰਦ ਨਹੀਂ ਆਇਆ। ਆਦੇਸ਼ ਦੇ ਪਾਪਾ ਤੋਂ ਬਾਅਦ ਜੋ ਮੈਂ ਹਲਕੀ ਫੁਲਕੀ ਤਿਆਰ ਹੁੰਨੀ ਆ, ਸ਼ਾਇਦ ਕਿਸੇ ਨੂੰ ਇਹ ਪਸੰਦ ਨਹੀਂ ਆਇਆ, ਤਾਂ ਕਰਕੇ ਕਿਸੇ ਨੇ ਨਹੀਂ ਕਿਹਾ। ਜਾਂ ਮੈਂ ਆਪਦੀ ਮਾਂ ਨੂੰ ਚੰਗੀ ਲੱਗਦੀ ਆ ਜੇ ਮੈਂ ਤਿਆਰ ਹੋ ਕੇ ਜਾਂਦੀ ਆ, ਕਿਉਂਕਿ ਜੇ ਮੈਂ ਹਲਕੀ ਜਿਹੀ ਵੀ, ਜੋ ਮੈਂ ਜਿੰਨਾ ਕੁ ਵੀ ਮੈਂ ਹਲਕਾ ਜਿਹਾ ਤਿਆਰ ਹੋ ਕੇ ਰਹਿੰਦੀ ਆ ਜਾਂ ਤਿਆਰ ਹੋ ਕੇ ਜਾਂਦੀ ਆ, ਜੇ ਮੈਂ ਇੰਨਾ ਵੀ ਤਿਆਰ ਨਹੀਂ ਨਾ ਹੋਊਂਗੀ ਤੇ ਮੇਰਾ ਦੁੱਖ ਹੈ ਜਿਹੜਾ ਉਹ ਡਬਲ ਟ੍ਰਿਪਲ ਹੋ ਜਾਊਗਾ। ਤੁਸੀਂ ਆਪਣਾ ਚਿਹਰਾ ਜਦੋਂ ਦੇਖੋਗੇ ਨਾ, ਤੁਹਾਨੂੰ ਇਹ ਲੱਗੂਗਾ ਵੀ ਮੈਂ ਕੀ ਸੀਗੀ ਤੇ ਮੈਂ ਕੀ ਹੋ ਗਈ, ਮੈਂ ਕਿਹੋ ਜਿਹੀ ਬਣ ਗਈ, ਮੈਂ ਕਿੱਦਾਂ ਰਹਿੰਦੀ ਸੀ, ਹੁਣ ਮੈਂ ਕਿਵੇਂ ਰਹਿ ਰਹੀ ਹਾਂ। ਠੀਕ ਹੈ ਜੀ। ਤੇ ਤੁਹਾਨੂੰ ਆਪਣੇ ਆਪ ਨੂੰ ਹੀ ਇਹ ਜ਼ਿਆਦਾ ਇਸ ਤਰ੍ਹਾਂ ਦੀ ਫੀਲਿੰਗ ਆਉਣ ਲੱਗ ਜੂ ਕਿ ਤੁਸੀਂ ਹੋਰ ਜ਼ਿਆਦਾ ਸੈਡ ਹੋ ਜਾਓਗੇ, ਹੋਰ ਜ਼ਿਆਦਾ ਦੁੱਖ 'ਚ ਹੋ ਜਾਓਗੇ, ਦੁੱਖ ਤੁਹਾਡੇ ਤੇ ਡਬਲ ਟ੍ਰਿਪਲ ਹਾਵੀ ਹੋ ਜਾਊਗਾ। ਤੇ ਆਪਣੇ ਬੱਚੇ ਜਿਹੜੇ ਆਪਾਂ ਨੂੰ ਡੇਲੀ ਦੇਖਦੇ ਨੇ, ਉਹਨਾਂ ਉਹਨਾਂ ਦੇ ਮਨ 'ਚ ਵੀ ਇਹ ਗੱਲ ਆਊਗੀ ਕਿ ਮੇਰੀ ਮਾਂ ਕਿਹੋ ਜਿਹੀ ਹੁੰਦੀ ਸੀ ਪਹਿਲਾਂ, ਹੁਣ ਮੇਰੀ ਮਾਂ ਕਿ ਹੁਣ ਕਿਵੇਂ ਰਹਿਣ ਲੱਗ ਗਈ, ਮੇਰੀ ਮਾਂ ਹੁਣ ਕਿੱਦਾਂ ਦੀ ਬਣ ਗਈ, ਤੇ ਉਹਨਾਂ ਨੂੰ ਇਹ ਗੱਲ ਚੰਗੀ ਨਹੀਂ ਲੱਗੂਗੀ। ਸੋ ਮੈਂ ਪਹਿਲਾਂ ਇਹ ਗੱਲਾਂ ਬਹੁਤ ਵਾਰੀ ਕੀਤੀਆਂ ਨੇ ਕਿ ਦੁਨੀਆ ਤੋਂ ਤੁਸੀਂ ਲੈਣਾ ਕੀ ਹੈ, ਕੀ ਕਰਨਾ ਹੈ ਤੁਸੀਂ ਦੁਨੀਆ ਦਾ, ਅਚਾਰ ਪਾਉਣਾ ਦੁਨੀਆ ਦਾ ਤੁਸੀਂ। ਜਿਹੜੇ ਤੁਹਾਡੇ ਬਾਰੇ ਇਹੋ ਜਿਹੇ ਕਮੈਂਟ ਕਰਨਗੇ ਵੀ ਇਹ ਕਿਹਨੂੰ ਤਿਆਰ ਹੋ ਕੇ ਦਿਖਾਉਂਦੀ ਹੈ, ਤੁਸੀਂ ਉਹਨਾਂ ਨੂੰ ਬੁਲਾ ਕੇ ਕੀ ਕਰਨਾ? ਇਗਨੋਰ ਮਾਰੋ ਇਹੋ ਜਿਹੀ ਦੁਨੀਆ ਨੂੰ ਤੁਸੀਂ। ਠੀਕ ਹੈ, ਮੈਂ ਇਕੱਲੀ ਬਥੇਰੀ ਹਾਂ ਤੁਹਾਡੇ ਲਈ। ਇਸ ਕਰਕੇ ਤੁਸੀਂ ਇਹੋ ਜਿਹੀ ਦੁਨੀਆ ਦੀ ਪਰਵਾਹ ਕਰਨੀ ਛੱਡੋ। ਦੁਨੀਆ ਤਾਂ ਬਹੁਤ ਕੁਝ ਕਹੂਗੀ, ਦੁਨੀਆ ਤਾਂ ਕਹੂਗੀ ਨਾਲ ਹੀ ਮਰ ਜਾ, ਦੁਨੀਆ ਤਾਂ ਕਹੂ ਖੂਹ 'ਚ ਛਾਲ ਮਾਰ, ਮਾਰ ਦੋਗੇ ਫਿਰ ਤੁਸੀਂ? ਤੁਸੀਂ ਆਪਣੀ ਲਾਈਫ ਬਾਰੇ ਸੋਚੋ, ਆਪਣੇ ਬੱਚੇ, ਤੁਹਾਡੀ ਲਾਈਫ ਤੁਹਾਡੇ ਬੱਚੇ ਹੈ ਬਸ। ਤੁਹਾਡੀ ਲਾਈਫ ਹੈ ਜਿਹੜੀ ਤੁਹਾਡੇ ਬੱਚਿਆਂ ਦੁਆਲੇ ਘੁੰਮਦੀ ਹੈ। ਸਾਨੂੰ ਸਾਹ ਸਾਡੇ ਬੱਚਿਆਂ ਚੋਂ ਆਉਂਦਾ।
ਲਾਸਟ ਗੱਲ ਹੈ ਬਸ ਇਹ, ਇਸ ਤੋਂ ਵੱਧ ਹੋਰ ਕੁਝ ਨਹੀਂ ਹੋ ਸਕਦਾ ਕਿ ਸਾਨੂੰ ਸਾਹ ਸਾਡੇ ਬੱਚਿਆਂ ਚੋਂ ਹੀ ਆਉਂਦਾ, ਠੀਕ ਹੈ? ਜੇ ਸਾਨੂੰ ਸਾਹ ਸਾਡੇ ਬੱਚਿਆਂ ਚੋਂ ਆਉਂਦਾ ਹੈ ਤਾਂ ਅਸੀਂ ਜਿਉਂ ਵੀ ਤਾਂ ਬੱਚਿਆਂ ਲਈ ਰਹੇ ਹਾਂ ਨਾ, ਤੇ ਫਿਰ ਜੋ ਸਾਡੇ ਬੱਚਿਆਂ ਨੂੰ ਚੰਗਾ ਲੱਗਦਾ ਸੋ ਹੀ ਕਰਾਂਗੇ। ਅਸੀਂ ਦੁਨੀਆ ਤੋਂ ਕੀ ਕਰਾਉਣਾ? ਦੁਨੀਆ ਚੋਂ ਸਾਹ ਸਾਨੂੰ ਨਹੀਂ ਆਉਂਦਾ ਔਰ ਦੁਨੀਆ ਨਹੀਂ ਚਾਹੁੰਦੀ ਵੀ ਤੁਸੀਂ ਜੀਓ, ਤੁਸੀਂ ਖੁਸ਼ ਰਹੋ, ਨਹੀਂ ਚਾਹੁੰਦੀ ਦੁਨੀਆ। ਇਸ ਕਰਕੇ ਭਾੜ 'ਚ ਜਾਵੇ ਇਹੋ ਜਿਹੀ ਦੁਨੀਆ, ਤੁਸੀਂ ਆਪਦਾ ਚਿੱਲ ਮਾਰੋ, ਜੋ ਤੁਹਾਡਾ ਜੀ ਕਰਦਾ ਪਾਓ, ਜੋ ਤੁਹਾਡਾ ਜੀ ਕਰਦਾ ਪਹਿਨੋ, ਜੋ ਤੁਹਾਡਾ ਜੀ ਕਰਦਾ ਖਾਓ, ਠੀਕ ਹੈ ਜੀ? ਮੈਨੂੰ ਲੱਗਦਾ ਹੈ ਤੁਹਾਨੂੰ ਜਿਹੜਾ ਤੁਹਾਡਾ ਜਵਾਬ ਹੈ ਬਹੁਤ ਵਧੀਆ ਤਰੀਕੇ ਨਾਲ ਮਿਲ ਗਿਆ ਹੋਣਾ ਹੈ, ਠੀਕ ਹੈ ਜੀ? ਕਿਉਂ ਨਾ ਮੇਕਅਪ ਕਰੀਏ ਅਸੀਂ? ਇੱਕ ਨਾ ਕੋਈ ਬਲੌਗਰ ਹੈ ਭੈਣ, ਨਾਂ ਤਾਂ ਨਹੀਂ ਮੈਂ ਲਵਾਂਗੀ, ਮੈਂ ਦੇਖਦੀ ਹਾਂ, ਐਕਚੁਅਲੀ ਮੈਂ ਉਹਨਾਂ ਦੇ ਵਲੌਗ ਦੇਖਦੀ ਹਾਂ। ਮੈਨੂੰ ਬਸ ਹਲਕੇ ਫੁਲਕੇ ਵਲੌਗ ਹੁੰਦੇ ਨੇ ਤੇ ਮੈਂ ਸੌਣ ਤੋਂ ਪਹਿਲਾਂ ਇੱਕ ਵਾਰੀ ਜਿਵੇਂ ਇੱਕ ਐਂਟਰਟੇਨਮੈਂਟ ਜਿਹਾ ਹੁੰਦਾ ਵੀ ਦਸ ਮਿੰਟ ਦਾ ਐਂਟਰਟੇਨਮੈਂਟ ਕੀਤਾ ਤੇ ਫਿਰ ਉਸ ਤੋਂ ਬਾਅਦ ਮੈਂ ਸੌਂ ਗਈ, ਤੇ ਮੈਂ ਉਹਨਾਂ ਕੁ ਵਲੌਗ ਉਹਨਾਂ ਦਾ ਦੇਖ ਲੈਂਦੀ ਆ ਬਸ। ਚਲੋ ਠੀਕ ਲੱਗਦਾ ਮੈਨੂੰ, ਅੱਛਾ ਲੱਗਦਾ ਹਾਂ, ਮੈਂ ਦੇਖਦੀ ਆ। ਬਹੁਤ ਅੱਛੀ ਹੈ ਭੈਣ ਉਹ, ਬਹੁਤ ਅੱਛੇ ਵਲੌਗ ਬਣਾਉਂਦੀ ਹੈ, ਬਹੁਤ ਮਿਹਨਤ ਨਾਲ ਬਣਾਉਂਦੀ ਹੈ। ਪਰ ਇੱਕ ਗੱਲ ਇੱਕ ਦਿਨ ਮੈਨੂੰ ਬਹੁਤ ਪਿੰਚ ਕੀਤੀ ਉਹਨਾਂ ਦੀ। ਉਹਨਾਂ ਨੇ ਕਿਹਾ ਕਿ ਮੈਂ ਮੇਰਾ ਕੰਮ ਖਤਮ ਹੋ ਗਿਆ, ਹੁਣ ਮੇਰੇ ਸਾਰੇ ਕੰਮ ਖਤਮ ਹੋ ਗਏ, ਮੈਂ ਨਹਾ ਲਈ, ਮੈਂ ਤਿਆਰ ਹੋ ਗਈ, ਮੈਂ ਮੇਕਅਪ ਕਰ ਲਿਆ, ਜਿਹੜਾ ਕਿ ਸੁਹਾਗਣਾਂ ਦਾ ਹੁੰਦਾ। ਉਹਨਾਂ ਨੇ ਇਹ ਗੱਲ ਕੀਤੀ ਕਿ ਮੈਂ ਲਿਪਸਟਿਕ ਲਾ ਲਈ, ਮੈਂ ਸੰਦੂਰ ਭਰ ਲਿਆ, ਜਿਵੇਂ ਕਿ ਜਿਹੜਾ ਸੁਹਾਗਣਾਂ ਕਰਦੀਆਂ ਨੇ। ਮੈਨੂੰ ਬਹੁਤ ਜ਼ਿਆਦਾ ਪਿੰਚ ਕਰੀ ਇਹ ਗੱਲ, ਕਿਉਂਕਿ ਇਹ ਗੱਲ ਕਰੇ ਬਿਨਾਂ ਵੀ ਸਰ ਸਕਦਾ ਸੀ। ਉਹਨੂੰ ਇਹ ਨਹੀਂ ਪਤਾ ਉਹ ਭੈਣ ਨੂੰ ਕਿ ਉਹਨੇ ਕਿੰਨੀਆਂ ਲੇਡੀਜ਼ ਦਾ ਦਿਲ ਦੁਖਾਤਾ ਹੋਣਾ ਇਹ ਗੱਲ ਕਹਿ ਕੇ। ਇਸ ਕਰਕੇ ਮੈਨੂੰ ਜਿਹੜੇ ਵੀ ਮੈਨੂੰ ਦੇਖਦੇ ਨੇ, ਪਰਮਾਤਮਾ ਕਰੇ ਸਾਰੀਆਂ ਸੁਹਾਗਣਾਂ ਰਹਿਣ, ਪਰ ਮੈਂ ਤਾਂ ਆਪਦੇ ਬੇਟੇ ਦੇ ਸਿਰ ਤੇ ਆਪਦੇ ਆਪ ਨੂੰ ਸੁਹਾਗਣ ਹੀ ਮੰਨਦੀ ਹਾਂ, ਕਿਉਂਕਿ ਪੁੱਤਾਂ ਦੀਆਂ ਮਾਵਾਂ, ਮੈਂ ਤਾਂ ਕਹੂੰਗੀ ਧੀਆਂ ਦੀਆਂ ਵੀ ਮਾਵਾਂ, ਪੁੱਤਾਂ ਦੀਆਂ ਹੀ ਨਹੀਂ ਧੀਆਂ ਦੀਆਂ ਵੀ ਮਾਵਾਂ ਸਦਾ ਸੁਹਾਗਣਾਂ ਹੀ ਹੁੰਦੀਆਂ ਨੇ, ਬੱਚਿਆਂ ਦੀਆਂ ਮਾਵਾਂ ਸਦਾ ਸੁਹਾਗਣਾਂ ਹੀ ਹੁੰਦੀਆਂ ਨੇ। ਤੇ ਉਹ ਭੈਣ ਨੂੰ ਵੀ ਮੇਰੀ ਹੱਥ ਬੰਨ੍ਹ ਕੇ ਬੇਨਤੀ ਹੈ, ਉਹ ਭੈਣ ਨੂੰ ਵੀ ਤੇ ਹੋਰਾਂ ਨੂੰ ਵੀ ਜਿਹੜੀਆਂ ਮੈਨੂੰ ਦੇਖਦੀਆਂ, ਕਿ ਪਲੀਜ਼ ਇਸ ਤਰ੍ਹਾਂ ਦੀ ਵਰਡਿੰਗ ਹੈ ਜਿਹੜੀ ਉਹ ਨਾ ਯੂਜ਼ ਕਰਿਆ ਕਰੋ। ਬੋਲਣ ਤੋਂ ਪਹਿਲਾਂ ਥੋੜਾ ਜਿਹਾ ਸੋਚ ਲਿਆ ਕਰੋ ਕਿ ਪਤਾ ਨਹੀਂ ਕਿੰਨੀਆਂ ਕੁ ਭੈਣਾਂ ਦੇ ਦਿਲ ਹੈ ਜਿਹੜੇ ਤੁਹਾਡੀ ਇਸ ਗੱਲ ਨਾਲ ਦੁਖ ਜਾਣਗੇ। ਕਿ ਮੈਨੂੰ ਉਹ ਗੱਲ ਪਿੰਚ ਕਰ ਗਈ, ਹਾਲਾਂਕਿ ਮੈਂ ਇਸ ਤਰ੍ਹਾਂ ਦੀਆਂ ਗੱਲਾਂ ਵੱਲ ਧਿਆਨ ਨਹੀਂ ਦਿੰਦੀ ਹੁੰਦੀ, ਪਰ ਮੈਨੂੰ ਫਿਰ ਵੀ ਉਹ ਗੱਲ ਪਿੰਚ ਕਰ ਗਈ। ਕਹਿੰਦੇ ਜਿਵੇਂ ਕਿ ਸੁਹਾਗਣਾਂ ਕਰਦੀਆਂ ਨੇ, ਜੋ ਕਿ ਸੁਹਾਗਣਾਂ ਦਾ ਮੇਕਅਪ ਹੁੰਦਾ ਉਹ ਮੈਂ ਕਰ ਲਿਆ। ਤਾਂ ਇੱਥੋਂ ਪਤਾ ਲੱਗਦਾ ਕਿ ਸਾਡੇ ਲੋਕਾਂ ਦੀ ਸੋਚ ਕਿੱਥੇ ਖੜੀ ਹੈ ਕਿ ਇਹ ਮੇਕਅਪ ਸਿਰਫ ਸੁਹਾਗਣਾਂ ਹੀ ਕਰਨਗੀਆਂ, ਦੂਜੀਆਂ ਨਹੀਂ ਕਰਨਗੀਆਂ। ਉਹ ਇਹ ਸੋਚਦੇ ਨੇ, ਉਹਨਾਂ ਦੀ ਸੋਚ ਹੈ ਇਹ ਸਾਡੇ ਲੋਕਾਂ ਦੀ। ਇਸ ਕਰਕੇ ਪਲੀਜ਼ ਲੋਕਾਂ ਲੋਕਾਂ ਵੱਲ ਧਿਆਨ ਦੇਣਾ ਛੱਡੋ, ਆਪਣੀ ਜ਼ਿੰਦਗੀ ਜੀਓ, ਕਿਉਂਕਿ ਜ਼ਿੰਦਗੀ ਸਭ ਦੀ ਆਪਣੀ ਆਪਣੀ ਹੈ ਜੀ, ਆਪਾਂ ਕਿਸੇ ਵੱਲ ਦੇਖ ਕੇ ਥੋੜੀ ਜੀਣੀ ਹੈ। ਹੁਣ ਮੈਂ ਆਪਣੇ ਆਪ ਨੂੰ ਇੰਨਾ ਬਿਜ਼ੀ ਰੱਖਦੀ ਹਾਂ, ਮੇਰੇ ਕੋਲ ਕੋਈ ਟਾਈਮ ਨਹੀਂ ਹੈ ਕਿਸੇ ਕੋਲੇ ਖੜਨ ਦਾ। ਦੇਖੋ ਤੁਸੀਂ, ਜੇ ਮੈਂ ਕਿਸੇ ਕੋਲੇ ਖੜੂੰਗੀ ਨਾ, ਦੁਨੀਆ ਇਹੋ ਜਿਹੀ ਹੈ, ਜੇ ਮੈਂ ਕਿਸੇ ਕੋਲੇ ਖੜੂੰਗੀ ਨਾ, ਪੰਜ ਮਿੰਟ ਮੈਂ ਖੜੂੰਗੀ ਨਾ ਕਿਸੇ ਕੋਲੇ, ਗੱਲਾਂ ਬਾਤਾਂ ਕਰੂੰਗੀ, ਪੰਜਾਂ ਮਿੰਟਾਂ ਬਾਅਦ ਮੈਂ ਪਿੱਠ ਭੁਆਉਂਗੀ ਔਰ ਮੇਰੀ ਉਹੀ ਗੱਲ ਹੋਊਗੀ, ਔਰ ਮੇਰੀ ਕੀ ਗੱਲ ਹੋਊਗੀ ਉਹ ਵੀ ਮੈਨੂੰ ਪਤਾ, ਠੀਕ ਹੈ। ਇਸ ਕਰਕੇ ਆਪਾਂ ਆਪਣੇ ਲਈ ਇੰਨਾ ਕੁ ਟਾਈਮ ਛੱਡਿਆ ਹੀ ਨਹੀਂ ਆ ਕਿ ਕਿਸੇ ਕੋਲੇ ਪੰਜ ਮਿੰਟ ਲਈ ਖੜੀਏ।
ਠੀਕ ਹੈ ਜੀ, ਆਪਦੀ ਜ਼ਿੰਦਗੀ 'ਚ ਮਸਤ ਰਹੋ, ਇੰਜੋਏ ਕਰੋ ਆਪਣੇ ਬੱਚਿਆਂ ਨਾਲ, ਤੁਸੀਂ ਕੀ ਕਰਾਉਣਾ ਹੈ ਕਿਸ ਤੋਂ? ਠੀਕ ਹੈ, ਸੋ ਤੁਹਾਨੂੰ ਆਪਣਾ ਜਵਾਬ ਮਿਲ ਗਿਆ ਹੋਣਾ, ਬਹੁਤ ਵਧੀਆ ਤਰੀਕੇ ਨਾਲ ਮਿਲ ਗਿਆ ਹੋਣਾ, ਤੇ ਤੁਹਾਨੂੰ ਐਕਸਪੈਕਟ ਵੀ ਮੇਰੇ ਤੋਂ ਇਹੀ ਹੋਊਗਾ ਕਿ ਮੈਂ ਇਹੀ ਕੁਝ ਕਹਿ ਸਕਦੀ ਹਾਂ, ਇਦਾਂ ਦੀਆਂ ਹੀ ਗੱਲਾਂ ਕਰੂੰਗੀ ਮੈਂ। ਇਸ ਕਰਕੇ ਭੈਣੋ ਪਲੀਜ਼ ਮੇਰੀ ਹੱਥ ਬੰਨ੍ਹ ਕੇ ਤੁਹਾਨੂੰ ਸਾਰੀਆਂ ਭੈਣਾਂ ਨੂੰ ਬੇਨਤੀ ਹੈ ਕਿ ਜੋ ਤੁਹਾਡਾ ਜੀ ਕਰਦਾ ਹੈ ਉਹ ਤੁਸੀਂ ਪਾਓ, ਜੋ ਜੀ ਕਰਦਾ ਲਾਓ, ਜੋ ਜੀ ਕਰਦਾ ਖਾਓ, ਜਿੱਥੇ ਤੁਹਾਡਾ ਜੀ ਕਰਦਾ ਜਾਓ, ਪਰ ਰਸਤਾ ਆਪਣਾ ਸਹੀ ਹੋਵੇ, ਬਸ ਗੱਲ ਖਤਮ ਇੱਥੇ। ਤੇ ਬਹੁਤ ਸਾਰੀਆਂ ਗੱਲਾਂ ਹੋ ਗਈਆਂ, ਤੇ ਹੁਣ ਕੁਛ ਕੁ ਭੈਣਾਂ ਨੇ, ਤੁਹਾਨੂੰ ਪਤਾ ਹੀ ਹੈ ਐਂਡ ਤੇ ਆਪਾਂ ਕਮੈਂਟ ਪੜ੍ਹਦੇ ਹੁੰਨੇ ਆ, ਕਿਉਂਕਿ ਭੈਣਾਂ ਬਹੁਤ ਜ਼ਿਆਦਾ ਪਿਆਰ ਕਰਦੀਆਂ ਨੇ ਜੀ, ਮੈਂ ਕੀ ਕਰਾਂ, ਇੰਨਾ ਜ਼ਿਆਦਾ ਪਿਆਰ ਦਿੰਦੀਆਂ ਨੇ, ਇੰਨਾ ਜ਼ਿਆਦਾ ਪਿਆਰ ਦਿੰਦੀਆਂ ਨੇ, ਬਸ ਮੈਂ ਤਾਂ ਬਸ ਐਂ ਸਮਝ ਲਓ ਵੀ ਮੈਂ ਗਦਗਦ ਹੋਈ ਰਹਿੰਦੀ ਆ ਸਾਰਾ ਦਿਨ ਉਹਨਾਂ ਦੇ ਕਮੈਂਟ ਪੜ੍ਹ ਪੜ੍ਹ ਕੇ। ਠੀਕ ਹੈ ਜੀ, ਕੁਛ ਕੁ ਇੱਕ ਅੱਧਾ ਜੇ ਕੋਈ ਨੈਗੇਟਿਵ ਨੁਗੇਟਿਵ ਆ ਜਾਂਦਾ, ਉਹਦੀ ਆਪਾਂ ਨੂੰ ਪਰਵਾਹ ਨਹੀਂ ਹੈਗੀ, ਦੁਨੀਆ ਤਰ੍ਹਾਂ ਤਰ੍ਹਾਂ ਦੀ ਹੈ ਹਨਾ। ਤੇ ਲਓ ਜੀ ਭੈਣਾਂ ਫਿਰ ਕਹਿੰਦੀਆਂ ਨੇ ਸਾਡਾ ਨਾਮ ਬੋਲਿਓ, ਤੇ ਆਪਾਂ ਨਾਮ ਜ਼ਰੂਰ ਬੋਲਣਾ ਹੈਗਾ। ਮੈਨੀ ਮੋਰ ਕੰਗ੍ਰੈਚੁਲੇਸ਼ਨਸ ਡੀਅਰ ਭੈਣੇ। ਇਹ ਵੀ ਕੋਈ ਕਮੈਂਟ ਹੈ, ਕੀ ਲਿਖਿਆ ਹੈ? ਉਹ ਉਹ ਵਾਲੀ ਦੀ ਗੱਲ ਕਰ ਰਹੇ ਨੇ ਜਿਹੜਾ ਸਾਡੇ ਘਰ ਬਾਰੇ ਕਿਸੇ ਨੇ ਲਿਖਿਆ ਸੀਗਾ ਤੇ ਮੈਂ ਸ਼ੇਅਰ ਵੀ ਕੀਤਾ ਸੀਗਾ ਵਲੌਗ ਦੇ ਵਿੱਚ, ਉਹਦੇ ਬਾਰੇ ਦੱਸ ਰਹੇ ਨੇ। ਬਸ ਆਪਣੀ ਲੈਂਗੁਏਜ ਬਾਰੇ ਦੱਸ ਦਿੱਤਾ ਉਹਨੇ ਜਿਹਨੇ ਲਿਖਿਆ। ਭੈਣੇ ਤੁਸੀਂ ਭੈਣੇ ਕਦੇ ਕਦੇ ਕੋਈ Cooking ਵਾਲੀ ਵੀਡੀਓ ਪਾ ਦਿਆ ਕਰੋ, ਕੁਝ ਨਵਾਂ ਸਿੱਖਣ ਨੂੰ ਮਿਲ ਜਾਊ। ਸੁਖਵਿੰਦਰ ਕੌਰ ਬਰਨਾਲਾ। ਸੁਖਵਿੰਦਰ ਕੌਰ ਜੀ ਮੈਂ ਟਰਾਈ ਕਰੂੰਗੀ, ਮੈਂ ਵੀ ਸੋਚ ਰਹੀ ਹਾਂ, ਇੱਕ ਮੇਰੇ ਦਿਮਾਗ ਦੇ ਵਿੱਚ ਇੱਕ ਸਬਜ਼ੀ ਘੁੰਮ ਰਹੀ ਹੈ ਤੇ ਉਹ ਮੈਂ ਤੁਹਾਨੂੰ ਬਣਾ ਕੇ ਦਿਖਾ ਦੂੰਗੀ, ਪਰ ਮੈਂ ਐਕਚੁਅਲੀ ਦੱਸਾਂ ਤੁਹਾਨੂੰ ਮੇਰੇ ਕੋਲੇ ਨਾ ਮਰਨ ਦਾ ਟਾਈਮ ਵੀ ਨਹੀਂ ਹੁੰਦਾ, ਇਸ ਤੋਂ ਉੱਪਰ ਤਾਂ ਕੁਝ ਹੈ ਨਹੀਂਗਾ ਨਾ। ਤੇ ਪਰ ਕੋਈ ਗੱਲ ਨਹੀਂ, ਟਾਈਮ ਤੋਂ ਟਾਈਮ ਕੱਢ ਕੇ ਜਿਸ ਦਿਨ ਛੁੱਟੀ ਹੋਈ ਜ਼ਰੂਰ ਬਣਾਉਂਗੀ। ਲਓ ਜੀ ਨੈਕਸਟ ਹੈ ਅਗਲੀ ਭੈਣ ਦਾ ਪੜ੍ਹਦੀ ਹੈ ਆਪਾਂ ਕਮੈਂਟ। ਸਤਿ ਸ਼੍ਰੀ ਅਕਾਲ ਭੈਣੇ, ਮੈਨੀ ਮੈਨੀ ਕੰਗ੍ਰੈਚੁਲੇਸ਼ਨਸ, ਵਾਹਿਗੁਰੂ ਜੀ ਮਿਹਰ ਕਰਨ ਤੁਹਾਡੇ ਦੋਵੇਂ ਚੈਨਲਸ ਦਿਨ ਦੁਗਣੀ ਰਾਤ ਚੌਗਣੀ ਤਰੱਕੀ ਕਰਨ, ਤੁਸੀਂ ਹਮੇਸ਼ਾ ਚੜ੍ਹਦੀ ਕਲਾ ਚ ਰਹੋ। ਬਲਜੀਤ ਕੌਰ ਪਟਿਆਲਾ ਸਿਟੀ ਤੋਂ। Thank you ਭੈਣੇ, thank you so much Baljit ji. Next ਹੈ ਜੀ, ਤੁਹਾਡੇ ਵਲੌਗ ਡੇਲੀ ਦੇਖਦੀ ਹਾਂ ਜੀ, ਮੇਰੇ ਦੋ ਕਿਡਸ ਨੇ, ਉਹਨਾਂ ਨਾਲ ਮੈਨੂੰ ਟਾਈਮ ਨਹੀਂ ਮਿਲਦਾ, ਮੈਂ ਫਿਰ ਵੀ ਤੁਹਾਡੇ ਵਲੌਗ ਦੇਖਣ ਲਈ ਟਾਈਮ ਜ਼ਰੂਰ ਕੱਢਦੀ ਹਾਂ। I am addicted your vlogs from Amanjot Shri Chamkaur Sahib. Amanjot ji ਬਹੁਤ ਬਹੁਤ ਧੰਨਵਾਦ, ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਤੁਹਾਡਾ, thank you so much. ਲਓ ਜੀ ਜਸਕਰਨ ਭੈਣੇ ਬਹੁਤ ਬਹੁਤ ਮੁਬਾਰਕਾਂ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਚ ਰੱਖੇ। ਹਰਜੀਤ ਵਾਦੀਆਂ, thank you ਜੀ ਹਰਜੀਤ ਭੈਣੇ, thank you so much. ਦੇਖੋ ਜੀ ਕਮੈਂਟ ਬਹੁਤ ਜ਼ਿਆਦਾ ਆਏ ਨੇ, ਕੰਗ੍ਰੈਚੁਲੇਸ਼ਨਸ ਬਹੁਤ ਜ਼ਿਆਦਾ ਆਈਆਂ ਨੇ, ਪਰ ਭੈਣੇ ਤੁਸੀਂ ਸਿਆਣੀ ਹੋ, ਤੁਸੀਂ ਸਮਝਦੀ ਹੋ ਕਿ ਮੇਰੇ ਕੋਲੇ ਇੰਨੇ ਕਮੈਂਟ ਮੈਂ ਪੜ੍ਹ ਨਹੀਂ ਸਕਦੀ, ਜੇ ਪੜ੍ਹੂੰਗੀ ਵਲੌਗ ਘੰਟਾ ਲੱਗ ਜਾਊਗਾ ਇੱਕ, ਹਨਾ। ਬਹੁਤ ਸੋਹਣਾ ਸੂਟ ਹੈ ਭੈਣੇ, ਮੈਂ ਕੋਟ ਭਾਈ ਤੋਂ, ਤੁਹਾਡੇ ਗੁਆਂਢ ਪਿੰਡ ਤੋਂ। ਹਾਂਜੀ ਹਾਂ, ਬਰਾੜ ਸਨਿੱਪਰ ਦੀ ਆਈਡੀ ਤੋਂ ਆ। ਭੈਣ ਨੇ ਨਾਮ ਨਹੀਂ ਲਿਖਿਆ, ਜੇ ਲਿਖ ਦਿੰਦੇ ਆਪਾਂ ਉਹਨਾਂ ਦਾ ਨਾਮ ਵੀ ਲੈ ਦਿੰਦੇ। Thank you ਭੈਣੇ, ਬਿਲਕੁਲ ਤੁਸੀਂ ਸਾਡੇ ਗਵਾਂਢੀ ਹੋ ਤੇ ਸਾਡੇ ਗਵਾਂਢ ਦੇ ਵਿੱਚ ਇੱਕ ਭੈਣ ਹੋਰ ਹੈਗੀ ਆ ਫਰੀਦਕੋਟ, ਜਿਹੜੀ ਭਾਈਕੋਟ ਤੋਂ ਹੈ। ਠੀਕ ਹੈ ਜੀ। ਤੇ ਮੈਂ ਭਾਈਕੋਟ ਦਸਵੀਂ ਦੇ ਪੇਪਰ ਦੇਣ ਜਾਂਦੀ ਹੁੰਦੀ ਸੀਗੀ ਤੇ ਭਾਈਕੋਟ ਆਪਣੇ ਬਹੁਤ ਨੇੜੇ ਆ। ਤੇ ਧੰਨਵਾਦ ਬਹੁਤ ਬਹੁਤ ਤੁਹਾਡਾ। ਕੁਲਵੰਤ ਕੌਰ ਭੱਠਲ, ਮੁਬਾਰਕਾਂ ਜੀ, thank you ਜੀ, thank you so much. Next ਹੈ ਜੀ, ਭੈਣ ਜੀ ਆ ਤਾਂ ਬਹੁਤ ਗਲਤ ਕਮੈਂਟ ਕੀਤਾ, ਸਾਨੂੰ ਤਾਂ ਬਹੁਤ ਵਧੀਆ ਲੱਗਿਆ, ਮੈਂ ਹੁਸ਼ਿਆਰਪੁਰ ਤੋਂ ਆ ਜੀ। ਉਹ ਇਹ ਕਹਿਣਾ ਚਾਹੁੰਦੇ ਨੇ ਕਿ ਕਮੈਂਟ ਗਲਤ ਕੀਤਾ, ਸਾਨੂੰ ਘਰ ਬਹੁਤ ਵਧੀਆ ਲੱਗਿਆ। ਲੱਗ ਇਹ ਰਿਹਾ ਕਿ ਬਹੁਤ ਗਲਤ ਕਮੈਂਟ ਕੀਤਾ, ਸਾਨੂੰ ਤਾਂ ਬਹੁਤ ਵਧੀਆ ਲੱਗਿਆ। ਉਹ ਥੋੜਾ ਜਿਹਾ ਆਪਣੇ ਲਿਖਣ ਦੇ ਵਿੱਚ ਹੋ ਜਾਂਦਾ ਹੁੰਦਾ। ਹੁਸ਼ਿਆਰਪੁਰ ਤੋਂ ਆ ਭੈਣ, thank you ਭੈਣ ਜੀ, thank you so much. ਉਹ ਕਹਿੰਦੇ ਸਾਨੂੰ ਤੁਹਾਡਾ ਘਰ ਬਹੁਤ ਵਧੀਆ ਲੱਗਿਆ, ਪਰ ਅਗਲੇ ਨੇ ਕਮੈਂਟ ਗਲਤ ਕੀਤਾ। ਤੇ ਨੈਕਸਟ ਹੈ ਜੀ, ਕੰਗ੍ਰੈਚੁਲੇਸ਼ਨਸ ਦੀ, ਪਲੀਜ਼ ਮੇਰਾ ਨਾਮ ਵੀ ਬੋਲ ਦਿਓ, ਰਾਜਵੀਰ ਕੌਰ ਸਮਾਣੇ ਤੋਂ। Thank you Rajveer, thank you so much. You look gorgeous in this suit, God bless you always, Paramjit Kaur from Amritsar. Thank you Paramjit ji, thank you so much. Hello aunty ਜੀ, ਤੁਸੀਂ ਸੇਮ ਮੇਰੇ ਮਾਸੀ ਵਰਗੇ ਹੋ, ਅਮਨ ਯੂਕੇ। ਠੀਕ ਹੈ ਅਮਨ, ਤੂੰ ਮਾਸੀ ਕਹਿ ਲਿਆ ਕਰ ਮੈਨੂੰ ਫਿਰ ਜੇ ਮੈਂ ਮਾਸੀ ਵਰਗੀ ਆ ਤਾਂ। ਜੇ ਕਿਸੇ ਨੂੰ ਨਹੀਂ ਚੰਗਾ ਲੱਗਦਾ ਨਾ ਦੇਖਣ, ਸਾਨੂੰ ਚੰਗਾ ਲੱਗਦਾ ਅਸੀਂ ਦੇਖਦੇ ਹਾਂ। ਸਾਨੂੰ ਤਾਂ ਤੁਹਾਡੀਆਂ ਸਾਰੀਆਂ ਗੱਲਾਂ ਕੰਮ ਦੀਆਂ ਲੱਗਦੀਆਂ ਸੀ ਤੇ ਸਿੱਖਿਆ ਵੀ ਮਿਲਦੀ ਹੈ ਦੀਦੀ ਜੀ। ਇਹੋ ਜਿਹੇ ਲੋਕਾਂ ਦੀ ਪਰਵਾਹ ਨਾ ਕਰੋ। ਬਲਜੀਤ ਕੌਰ ਸੂਲਤ ਪਟਿਆਲਾ ਤੋਂ। ਹਾਂਜੀ ਬਲਜੀਤ ਕੌਰ ਜੀ, ਆਪਾਂ ਕਿੱਥੇ ਪਰਵਾਹ ਕਰਦੇ ਹਾਂ ਜੀ ਕਿਸੇ ਦੀ। ਹੁਣ ਤਾਂ ਤੁਸੀਂ ਮੈਨੂੰ ਚੰਗੀ ਤਰ੍ਹਾਂ ਸਾਰੇ ਜਾਣਨ ਲੱਗ ਗਏ ਹੋ, ਮੈਂ ਤਾਂ ਬਾਹਲੀ ਬੇਪਰਵਾਹ ਹਾਂ। ਭੈਣ ਜੀ ਬਹੁਤ ਬਹੁਤ ਮੁਬਾਰਕਾਂ, ਬੀਬੀ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਆਦਮਪੁਰ ਤੋਂ। Thank you ਜੀ। ਤੁਸੀਂ ਰਵਿੰਦਰ ਕੌਰ ਭੈਣ ਹੈਗੇ ਨੇ, ਰਵਿੰਦਰ ਕੌਰ ਦੀ ਆਈਡੀ ਤੋਂ। Thank you Ravinder Kaur ji. Next ਹੈ ਜੀ ਜਸਕਰਨ ਦੀਦੀ ਤੇ ਬੀਬੀ ਜੀ ਨੂੰ ਮੁਬਾਰਕਾਂ, ਮਨ ਬਹੁਤ ਖੁਸ਼ ਹੋਇਆ, ਬੀਕੇ ਲੁਧਿਆਣਾ। ਉਹਨਾਂ ਨੇ ਆਪਣਾ ਪੂਰਾ ਨਾਮ ਨਹੀਂ ਲਿਖਿਆ, ਬੀਕੇ ਲੁਧਿਆਣਾ ਲਿਖਿਆ ਹੋਇਆ। Thank you ਭੈਣੇ। ਲਓ ਜੀ, ਮੈਂ ਤੁਹਾਨੂੰ ਦੱਸਾਂ ਇੱਕ, ਆਹ ਦੇਖੋ ਇੱਕ ਕਮੈਂਟ ਆਇਆ। ਮੈਨੂੰ ਨਾ ਐਜੇ ਕਮੈਂਟ ਪੜ੍ਹ ਕੇ ਵੈਸੇ ਹਾਸਾ ਜ਼ਿਆਦਾ ਆਉਂਦਾ ਹੁੰਦਾ। ਵੈਸੇ ਮੈਨੂੰ ਲੱਗਦਾ ਨਹੀਂ ਆ ਕਿ ਮੈਂ ਇੰਨੀ ਬੁੱਢੀ ਲੱਗਦੀ ਆ ਜਿੰਨਾ ਇਹਨਾਂ ਨੇ ਕਮੈਂਟ ਕੀਤਾ। ਤੁਸੀਂ ਦੱਸਿਓ ਵੀ ਮੈਂ ਤੁਹਾਨੂੰ ਇੰਨੀ ਬੁੱਢੀ ਲੱਗਦੀ ਆ? ਮੈਨੂੰ ਤਾਂ ਲੱਗਦਾ ਨਹੀਂ ਆ ਵੀ ਮੈਂ ਇੰਨੀ ਬੁੱਢੀ ਆ। ਹੁਣ ਬੁੱਢੇ ਬਾਰੇ ਜਵਾਨ ਹੋ ਕੇ ਕੀ ਕਰਨਾ। ਇਹ ਹੈਗੇ ਨੇ ਅਮਰਪ੍ਰੀਤ ਕੌਰ ਦੀ ਆਈਡੀ ਤੋਂ ਹੈ। ਤੁਸੀਂ ਵੀ ਤਾਂ ਬੁੱਢੇ ਹੀ ਲੱਗਦੇ ਹੋ ਕਹਿੰਦੇ। ਜਿੰਨੇ ਮਰਜ਼ੀ ਆਪਣੇ ਆਪ ਨੂੰ ਯੰਗ ਦੱਸੋ, ਫੇਸ ਤੋਂ ਸਭ ਪਤਾ ਲੱਗਦਾ। ਬਿਲਕੁਲ ਜੀ, ਫੇਸ ਤੋਂ ਸਾਰਾ ਕੁਝ ਪਤਾ ਲੱਗਦਾ, ਪਰ ਮੇਰੇ ਫੇਸ ਤੋਂ ਤੁਹਾਨੂੰ ਨਹੀਂ ਪਤਾ ਲੱਗਦਾ, ਮੈਂ ਨਹੀਂ ਹੈਗੀ ਬੁੱਢੀ ਵੱਡੀ। ਤੇ ਭੈਣਾਂ ਮੈਨੂੰ ਪੁੱਛਦੀਆਂ ਵੀ ਰਹਿੰਦੀਆਂ ਤੁਹਾਡੀ ਰਿਟਾਇਰਮੈਂਟ ਕਦੋਂ ਹੈ। ਹੁਣ ਮੈਂ ਕੀ ਦੱਸਾਂ ਜੀ ਤੁਹਾਨੂੰ ਰਿਟਾਇਰਮੈਂਟ ਕਦੋਂ ਹੈ, ਜਦੋਂ ਹੋਊਂਗੀ ਰਿਟਾਇਰ ਉਦੋਂ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਜੂਗਾ। ਤੇ ਨੈਕਸਟ ਹੈ ਜੀ, ਵੈਰੀ ਨਾਈਸ ਵੀਡੀਓ ਦੀਦੀ ਜੀ। ਅਹ ਪਤਾ ਨਹੀਂ ਲਿਖਣ ਚ ਭੈਣ ਤੋਂ ਗਲਤੀ ਹੋ ਗਈ, ਪਤਾ ਨਹੀਂ ਨਮਨਦੀਪ ਹੋਵੇ ਜਾਂ ਰਮਨਦੀਪ ਹੋਵੇ, ਜਾਂ ਉਹਨਾਂ ਨੇ ਲਿਖਿਆ ਮਮਨਦੀਪ ਹੈ, ਪਤਾ ਨਹੀਂ ਮੈਨੂੰ। ਮਮਨਦੀਪ ਕੌਰ ਨਿਊ ਚੰਡੀਗੜ੍ਹ। ਹਾਂ, thank you ਜੀ, thank you so much.
ਲਓ ਜੀ, ਵੈਰੀ ਨਾਈਸ ਦੀਦੀ ਵਲੌਗ, ਅੰਮ੍ਰਿਤਸਰ ਤੋਂ ਗੁਰਮੀਤ ਕੌਰ। Thank you Gurmeet ਭੈਣੇ, thank you so much. ਸਤਿ ਸ਼੍ਰੀ ਅਕਾਲ ਮੈਡਮ ਜੀ, ਮੈਂ ਰਣਬੀਰ ਕੌਰ ਸੰਗਰੂਰ ਤੋਂ। Thank you Ranbir, ਤੁਸੀਂ ਮੇਰੇ ਆਪਣੇ ਹੀ ਸ਼ਹਿਰ ਦੇ ਹੋ। ਨੈਕਸਟ ਹੈ ਜੀ ਸੁਰਿੰਦਰਪਾਲ ਕੌਰ ਭੈਣ ਦੀ ਆਈਡੀ ਤੋਂ ਹੈ, Congratulation Jaskaran sister. Thank you ਜੀ ਸੁਰਿੰਦਰ ਕੌਰ ਜੀ, thank you so much. ਲਓ ਜੀ, second comment for today. What a stupid comment from someone. Why? There is no need for this kind of behavior. If you have nothing positive to say, then please don't say anything at all. There are really thoughtless people out there. Please just ignore these kind of remarks. You are doing a great job. Thank you ਜੀ। ਭੁਪਿੰਦਰ ਗੱਡਰੂ ਦੀ ਆਈਡੀ ਤੋਂ ਆਇਆ ਇਹ ਕਮੈਂਟ। ਇਹ ਉਹ ਬੰਦੇ ਲਈ ਆਇਆ ਜਾਂ ਉਹ ਬੰਦੀ ਲਈ ਆਇਆ ਜਿਹਨੇ ਸਾਡੇ ਘਰ ਬਾਰੇ ਕਮੈਂਟ ਕੀਤਾ ਸੀ, ਜਾਂ ਤਾਂ ਉਹਦੇ ਬਾਰੇ ਕਹਿ ਰਹੇ ਨੇ ਜਾਂ ਫਿਰ ਇਹ ਦੂਜੇ ਕਮੈਂਟ ਬਾਰੇ ਕਹਿ ਰਹੇ ਨੇ ਜਿਹੜੇ ਕਹਿੰਦੇ ਸੀਗੇ ਵੀ ਤੁਸੀਂ ਫਜ਼ੂਲ ਦੀਆਂ ਗੱਲਾਂ ਕਰਦੇ ਹੋ, ਹਨਾ। ਚਲੋ ਦੋਨਾਂ ਬਾਰੇ ਹੀ ਕਹਿ ਰਹੇ ਨੇ ਇਹ, ਮੈਨੂੰ ਲੱਗਦਾ। ਉਹ ਕਹਿੰਦੇ ਨੇ ਕਿ ਜੇ ਤੁਸੀਂ ਚੰਗਾ ਨਹੀਂ ਕਹਿ ਸਕਦੇ, ਕਮ ਸੇ ਕਮ ਮਾੜਾ ਵੀ ਨਾ ਕਹੋ। ਬਿਲਕੁਲ ਸਹੀ ਕਿਹਾ ਭੈਣ ਨੇ। Thank you ਜੀ, thank you so much. ਅੱਗੇ ਹੈ ਜੀ, God bless you ma'am, Ranbir Kaur. ਮੈਂ ਸੰਗਰੂਰ ਤੋਂ, ਰਿਪਲਾਈ ਕਰ ਦਿਓ ਮੈਮ ਪਲੀਜ਼। ਰਿਪਲਾਈ ਆਪਾਂ ਕਰਤਾ ਸੀਗਾ ਜੀ ਤੁਹਾਡਾ ਰਣਬੀਰ ਕੌਰ ਜੀ। ਨੈਕਸਟ ਹੈ ਜੀ, ਆਪਣੇ ਕਾਫੀ ਸਾਰੇ ਹੋ ਜਾਂਦੇ ਨੇ ਕਮੈਂਟ। ਦੀਦੀ ਜੀ, ਮੇਰੇ ਹਸਬੈਂਡ ਆਰਮੀ ਵਿੱਚ ਸੀ, ਬੱਚਾ ਛੋਟਾ ਹੈ, ਮੈਨੂੰ ਘਰ ਤੋਂ ਬਾਹਰ ਕੱਢ ਦਿੱਤਾ ਸੀ ਮੰਮੀ ਡੈਡੀ ਨੇ, ਮੈਂ ਬ੍ਰਦਰ ਕੋਲ ਸੀ। ਬਹੁਤ ਮਾੜੀ ਗੱਲ ਹੈ ਜੀ। ਇਹ ਨਾ ਜਿਹੜੀਆਂ ਗੱਲਾਂ ਨੇ ਇਹ ਗਲਤ ਨੇ। ਜੇ ਤੁਹਾਡੇ ਬੇਟੇ ਦੀ ਉਹ ਵਾਈਫ ਹੈ, ਤੁਹਾਡਾ ਬੇਟਾ ਹੁਣ ਨਹੀਂ ਰਿਹਾ, ਜੇ ਤੁਸੀਂ ਉਹਨੂੰ ਧੀ ਨਹੀਂ ਸਮਝ ਸਕਦੇ, ਪਹਿਲੀ ਗੱਲ ਤਾਂ ਉਹਨੂੰ ਧੀ ਸਮਝਣਾ ਚਾਹੀਦਾ। ਜੇ ਤੁਸੀਂ ਉਹਨੂੰ ਧੀ ਨਹੀਂ ਮੰਨ ਸਕਦੇ, ਕਮ ਸੇ ਕਮ ਆਪਣੇ ਬੇਟੇ ਦੀ ਵਾਈਫ ਦਾ ਦਰਜਾ ਤਾਂ ਦੇ ਦਿਓ, ਉਨੀ ਕੁ ਰਿਸਪੈਕਟ ਤਾਂ ਦੇ ਦਿਓ, ਉਨਾ ਕੁ ਪਿਆਰ ਤਾਂ ਦੇ ਦਿਓ ਕਿ ਉਹ ਤੁਹਾਡੇ ਬੇਟੇ ਦੀ ਵਾਈਫ ਹੈ। ਪਰ ਜਦੋਂ ਬੇਟਾ ਨਹੀਂ ਨਾ ਰਹਿੰਦਾ ਤੇ ਪਤਾ ਨਹੀਂ ਕਿਉਂ ਮਾਂ-ਬਾਪ ਵੀ ਕਿਉਂ ਬਦਲ ਜਾਂਦੇ ਨੇ ਤੇ ਉਹ ਇਸ ਤਰ੍ਹਾਂ ਦੀਆਂ ਹਰਕਤਾਂ ਤੇ ਆ ਜਾਂਦੇ ਨੇ। ਮੈਨੂੰ ਬੜਾ ਅਫਸੋਸ ਹੁੰਦਾ ਹੈ, ਬਹੁਤ ਦੁੱਖ ਹੋਇਆ ਰਾਜੇ ਤੇਰੇ ਲਈ ਸੁਣ ਕੇ। ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਬਹੁਤ ਬਹੁਤ ਵਧਾਈਆਂ ਜੀ, ਸਦਾ ਖੁਸ਼ ਰਹੋ। ਤੁਹਾਡੇ ਚਿਹਰੇ ਤੇ ਖੁਸ਼ੀ ਦੇਖ ਕੇ ਅਸੀਂ ਆਪਣੇ ਦੁੱਖ ਭੁੱਲ ਜਾਂਦੇ ਹਾਂ। ਇਕੱਠੇ ਹੋਣ ਦਾ ਦਿਨ ਜਲਦੀ ਹੀ ਆਵੇਗਾ। ਅਮਰਜੀਤ ਪੁੱਛੋ ਕਲਾਂ। ਬਿਲਕੁਲ ਅਮਰਜੀਤ ਭੈਣ ਜੀ, ਜ਼ਰੂਰ ਮਿਲਾਂਗੇ ਕਦੀ ਆਪਾਂ, ਵਾਹਿਗੁਰੂ ਨੇ ਚਾਹਿਆ ਤਾਂ। ਲਓ ਜੀ, ਕਾਫੀ ਹੋ ਗਏ ਮੇਰੇ ਖਿਆਲ ਹੈ। ਹੁਣ ਆਪਾਂ ਇਹਨਾਂ ਨੂੰ ਕਰ ਦਈਏ ਬੰਦ, ਤੇ ਜਿਹੜੇ ਰਹਿ ਗਏ ਉਹ ਕੱਲ ਨੂੰ ਆਪਣਾ ਫੇਰ ਨਾਮ ਦੱਸ ਦਿਓ, ਫਿਰ ਆਪਾਂ ਫੇਰ ਤੁਹਾਡਾ ਨਾਮ ਬੋਲ ਦਿਆਂਗੇ।
ਠੀਕ ਹੈ ਜੀ। ਲਓ ਜੀ, ਬਹੁਤ ਗੱਲਾਂ ਹੋ ਗਈਆਂ। ਜੇ ਮੈਂ ਤੁਹਾਡੇ ਨਾਲ, ਮੇਰਾ ਇੰਨਾ ਜੀ ਕਰਦਾ ਹੁੰਦਾ ਗੱਲਾਂ ਕਰੀ ਜਾਵਾਂ, ਕਰੀ ਜਾਵਾਂ, ਕਰੀ ਜਾਵਾਂ। ਜੇ ਮੈਨੂੰ ਇਹ ਨਾ ਹੋਵੇ ਕਿ ਵਲੌਗ ਬਹੁਤ ਲੰਬਾ ਹੋ ਜਾਊਗਾ ਤੇ ਫਿਰ ਮੈਂ ਤੁਹਾਡੇ ਨਾਲ ਬਹੁਤ ਗੱਲਾਂ ਕਰਾਂ, ਪਰ ਫਿਰ ਮੈਨੂੰ ਸਟਾਪ ਲਾਉਣਾ ਪੈਂਦਾ ਕਿ ਹੁਣ ਬਸ ਕਰ, ਅਗਲੇ ਕੋਲੇ ਵੀ ਇੰਨਾ ਟਾਈਮ ਨਹੀਂ ਹੈ ਤੇਰੀਆਂ ਗੱਲਾਂ ਸੁਣਨ ਦਾ। ਸੋ ਆਪਾਂ ਇੱਥੇ ਵਲੌਗ ਨੂੰ ਸਟਾਪ ਕਰਦੇ ਆਂ ਤੇ ਕੱਲ ਨੂੰ ਇੱਕ ਬਹੁਤ ਖੂਬਸੂਰਤ ਜਿਹਾ ਵਲੌਗ ਲੈ ਕੇ ਆਵਾਂਗੇ ਤੁਹਾਡੇ ਲਈ, ਬਹੁਤ ਜ਼ਿਆਦਾ ਖੂਬਸੂਰਤ ਵਲੌਗ ਲੈ ਕੇ ਆਵਾਂਗੇ। ਠੀਕ ਹੈ ਜੀ।